ਕਾਲੇ ਕੇਸ ਤੇ ਜਵਾਨੀ ਮਾਪੇ, ਕਾਲੇ ਕੇਸ ਤੇ, ਕਾਲੇ ਕੇਸ ਤੇ ਜਵਾਨੀ ਮਾਪੇ ਸਾਰੇ ਮੁਖ ਮੋੜ ਜਾਣਗੇ ਪਿਆਰਿਆ ਸੱਜਣਾ, ਸਾਰੇ ਮੁਖ ਮੋੜ ਜਾਣਗੇ ਕਾਲੇ ਕੇਸ ਤੇ। ਕਾਲੇ ਕੇਸ ਤੇ ਜਵਾਨੀ ਮਾਪੇ, ਕਾਲੇ ਕੇਸ ਤੇ ਜਵਾਨੀ ਮਾਪੇ ਸਾਰੇ ਮੁਖ ਮੋੜ ਜਾਣਗੇ ਸੱਜਣਾ ਪਿਆਰਿਆ, ਸਾਰੇ ਮੁਖ ਮੋੜ ਜਾਣਗੇ ਕਾਲੇ ਕੇਸ ਤੇ। ਤਨ ਜੋਬਨ ਫੁੱਲਾਂ ਦੀਆਂ ਵਾੜੀਆਂ, ਤਨ ਜੋਬਨ, ਜੋਬਨ ਫੁੱਲਾਂ ਦੀਆਂ ਵਾੜੀਆਂ ਸਦਾ ਨੀ ਉਖੜੀਆਂ ਰਹਿਣੀਆਂ ਸੱਜਣਾ ਪਿਆਰਿਆ, ਸਦਾ ਨੀ ਉਖੜੀਆਂ ਰਹਿਣੀਆਂ ਤਨ ਜੋਬਨ। ਤਨ ਜੋਬਨ ਫੁੱਲਾਂ ਦੀਆਂ ਵਾੜੀਆਂ, ਤਨ ਜੋਬਨ, ਜੋਬਨ ਫੁੱਲਾਂ ਦੀਆਂ ਵਾੜੀਆਂ ਸਦਾ ਨੀ ਉਖੜੀਆਂ ਰਹਿਣੀਆਂ ਸੱਜਣਾ ਪਿਆਰਿਆ, ਸਦਾ ਨੀ ਉਖੜੀਆਂ ਰਹਿਣੀਆਂ। ਤਨ ਜੋਬਨ ਯਾਰ ਫੁੱਲੜਾ ਨਾਠੀੜੇ ਦਿਨ ਚਾਰ, ਪਪਣ ਘੇਰੇ ਪਲ ਜਿਉ ਹਲ ਡੁੱਲ ਜਿਉ ਮਨਹਾਰ। ਰਗ ਮਾਨ ਲੈ ਪਿਆਰਿਆ ਜਾਂ ਜੋਬਨ ਨਾ ਹੁਲਾ, ਦਿਨ ਤੋੜੜੇ ਥੱਕੇ ਪਿਆ ਪੁਰਾਣਾ ਚੋਲਾ। ਕਾਲੇ ਕਿਸਤ ਜਵਾਨੀ ਮਾਪੇ, ਕਾਲੇ ਕਿਸਤੇ, ਕਿਸਤ ਜਵਾਨੀ ਮਾਪੇ, ਕਾਲੇ ਕਿਸਤੇ, ਕਿਸਤ ਜਵਾਨੀ ਮਾਪੇ, ਸਾਰੇ ਮੁਖ ਮੋੜ ਜਾਣਗੇ ਪਿਆਰਿਆ ਸੱਜਣਾ, ਸਾਰੇ ਮੁਖ ਮੋੜ ਜਾਣਗੇ ਕਾਲੇ ਕਿਸਤੇ। ਜਿਤਨੀ ਵੀ ਸੰਗਤ ਗੁਰੂ ਦਰਬਾਰ ਅੰਦਰ ਬੈਠ ਕੇ ਹਾਜ਼ਰੀਆਂ ਭਰ ਰਹੇ ਹੋ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਦਾ ਆਨੰਦ ਮਾਣ ਰਹੇ ਹੋ, ਸੋ ਸਾਰੇ ਰਸਨਾ ਪਵਿੱਤਰ ਕਰੋ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਗਾਂ ਵਾਲੇ ਹੋ ਆਪ ਸਭ ਜੋ ਗੁਰਬਾਣੀ ਦਾ ਕਥਾ ਕੀਰਤਨ ਆਪ ਜੀ ਸਰਵਣ ਕਰ ਰਹੇ ਹੋ। ਸੋ ਗੁਰੂ ਸਵਾਰਿਓ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਦਾ ਬੜਾ ਸੁੰਦਰ ਫਰਮਾਨ ਹੈ ਕਿ ਜਦੋਂ ਨਾਮ ਜਪਣਾ ਨਾ, ਜਿਵੇਂ ਆਪਾਂ ਆਮ ਦੁਨੀਆ ਵਿੱਚ ਦੇਖਦੇ ਹਾਂ ਵੀ ਕਈ ਕਹਿੰਦੇ ਨੇ ਵੀ ਅਜੇ ਤੇ ਸਾਡੀ ਹੱਸਣ ਖੇਡਣ ਦੀ ਉਮਰ ਹੈ, ਅਜੇ ਤੇ ਮੌਜ ਮਸਤੀਆਂ ਕਰਨ ਦੀ ਉਮਰ ਹੈ, ਤੇ ਅਜੇ ਜਿਹੜੀ ਸਾਡੀ ਉਮਰ ਆ ਨਾ ਨਾਮ ਜਪਣ ਦੀ ਨਹੀਂ। ਨਾਮ ਜਪਾਂਗੇ ਬੁੱਢੇ ਹੋ ਕੇ ਜਪਾਂਗੇ, ਅਜੇ ਨਾਮ ਜਪਣ ਦੀ ਉਮਰ ਨਹੀਂ ਸਾਡੀ। ਤੇ ਪਿਆਰੇ ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ ਤੇ ਬਾਬਾ ਬੁੱਢਾ ਜੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਮਿਲੇ ਸਨ ਨਾ, ਤੇ ਬਾਬਾ ਬੁੱਢਾ ਜੀ ਕਹਿੰਦੇ ਸਨ, ਗੁਰੂ ਨਾਨਕ ਪਾਤਸ਼ਾਹ ਜੀ ਨੇ ਪੁੱਛਿਆ ਵੀ ਇਤਨੀ ਛੋਟੀ ਉਮਰ ਦੇ ਵਿੱਚ ਰੱਬ ਦੀ ਭਗਤੀ ਕਰਨ ਦਾ ਇੰਨਾ ਚਾਅ, ਤੇ ਅਜੇ ਤੇ ਤੇਰੀ ਹੱਸਣ ਖੇਡਣ ਦੀ ਉਮਰ ਆ। ਤੇ ਬਾਬਾ ਬੁੱਢਾ ਜੀ ਕਹਿੰਦੇ ਕਿ ਮੌਤ ਤੇ ਕਿਸੇ ਟਾਈਮ ਵੀ ਆ ਸਕਦੀ ਹੈ। ਨਹਿ ਬਾਰਕ ਨਹਿ ਜੋਬਨੈ ਨਹਿ ਬਿਰਤੀ ਕਛ ਅੰਧ। ਕਹਿੰਦੇ ਵੀ ਕਿਸੇ ਟਾਈਮ ਵੀ ਉਹ ਬੱਚਾ ਬਾਲਕ ਜਾਂ ਬੁੱਢਾ ਨਹੀਂ ਵੇਖਦੀ, ਸੋ ਉਹਦਾ ਤੇ ਪਤਾ ਨਹੀਂ ਕਦੋਂ ਆ ਜਾਵੇ। ਤਾਂ ਤੇ ਜਿਹੜਾ ਨਾਮ ਜਪਣਾ ਏ ਉਹ ਜਿੰਨੇ ਵੀ ਸਵਾਸ ਸਫਲੇ ਕਰ ਲਏ ਜਾਣ। ਗੁਰੂ ਸਾਹਿਬ ਜੀ ਦਾ ਤੇ ਫਰਮਾਨ ਹੈ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਧਨ ਜੋਬਨ ਅਰ ਫੁੱਲੜਾ ਨਾਠੀ ਅੜੇ ਤਿੰਨ ਚਾਰ, ਅੱਬਨ ਕੇਰੇ ਪਤ ਜਿਉ ਢਲ ਟੁਲ ਜੋ ਮਨਹਾਰ। ਜਿਵੇਂ ਧਨ ਜੋਬਨ ਤੇ ਫੁੱਲ ਇਹ ਸਦਾ ਨਹੀਂ ਖਿੜੇ ਰਹਿੰਦੇ, ਇਹ ਆਖਰ ਢਲ ਜਾਣੇ ਨੇ। ਤਨ ਜੋਬਨ ਅਰ ਫੁੱਲੜਾ ਨਾਠੀੜੇ ਦਿਨ ਚਾਰ, ਤੇ ਚਾਰ ਦਿਨਾਂ ਦੇ ਪ੍ਰਾਹੁਣੇ ਨੇ। ਪੱਪਨ ਕੇਰੇ ਪੱਤ ਜਿਉ ਢਲ ਟੁੱਲ ਜੁੰਮਨ ਹਰ ਰੰਗ ਮਾਨ ਲੈ ਪਿਆਰਿਆ ਜਾਂ ਜੋਬਨ ਨਾ ਹੁੱਲਾ। ਹੁਣ ਕਹਿੰਦੇ ਤੂੰ ਰੰਗ ਮਾਨ ਲੈ, ਰੱਬ ਦੇ ਨਾਲ ਪੂਰਾ ਪ੍ਰੇਮ ਪਾ ਲੈ, ਪ੍ਰੇਮ ਪਾ ਕੇ ਤੇ ਆਨੰਦ ਮਾਣ, ਨਾਮ ਜਪ, ਸੇਵਾ ਕਰ, ਸਿਮਰਨ ਕਰ, ਆਪਣਾ ਜੀਵਨ ਸਫਲਾ ਕਰ। ਜਾਂ ਜੋਬਨ ਨਾਮ ਹੁੱਲਾ। ਹੁਣ ਤੇ ਵੇਖ ਚੜ੍ਹਦੀ ਜਵਾਨੀ ਹੈ, ਲੱਤਾਂ ਵਿੱਚ ਤਾਕਤ ਹੈ, ਬਾਹਾਂ 'ਚ ਤਾਕਤ ਹੈ, ਸਰੀਰ ਵਿੱਚ ਤਾਕਤ ਹੈ। ਹੁਣ ਕਹਿੰਦੇ ਤੇਰਾ ਸਮਾਂ ਹੈ ਜਿਹੜਾ ਨਾਮ ਜਪਣ ਦਾ, ਫਿਰ ਦਿਨ ਥੋੜੜੇ ਥੱਕੇ ਭਇਆ ਪੁਰਾਣਾ ਚੋਲਾ। ਤੇ ਬਜ਼ੁਰਗ ਅਵਸਥਾ ਵਿੱਚ ਜਾ ਕੇ ਤੇ ਨਾਮ ਤੇ ਜਪਿਆ ਨਹੀਂ ਜਾਂਦਾ, ਫਿਰ ਉੱਦਾਂ ਫਿਰ ਸੇਵਾ ਸਿਮਰਨ ਹੁੰਦਾ ਨਹੀਂ। ਜਿੰਨਾ ਸੇਵਾ ਸਿਮਰਨ ਜਵਾਨੀ ਦੇ ਵਿੱਚ ਕਰ ਲੈਣਾ ਹੈ, ਸਰੀਰ ਦੇ ਵਿੱਚ ਸ਼ਕਤੀ ਹੈ, ਤਾਕਤ ਹੈ। ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਣ, ਕਹੋ ਨਾਨਕ ਹਰ ਭਜਨ ਬਿਨ ਬਿਰਥਾ ਸਭ ਹੀ ਮਾਣ। ਕਿ ਜਿਵੇਂ ਬਚਪਨਾ ਹੈ, ਜਵਾਨੀ ਹੈ, ਬੁਢੇਪਾ ਹੈ, ਤਿੰਨ ਅਵਸਥਾ ਨੇ। ਤੇ ਜੇ ਨਾਮ ਨਹੀਂ ਨਾ ਜਪਿਆ ਰੱਬ ਦਾ, ਤੇ ਤਿੰਨੇ ਵਿਅਰਥ ਹੀ ਜਾਣ ਇਹਨਾਂ ਨੂੰ। ਤਾਂ ਕਰਕੇ ਫਿਰ ਗੁਰੂ ਜੀ ਕਹਿੰਦੇ ਨੇ ਕਿ ਪਰਮੇਸ਼ਵਰ ਦਾ ਨਾਮ ਜਪ ਲੈ, ਕਿਉਂਕਿ ਹੁਣ ਸਰੀਰ ਦੇ ਮਾਣ ਦੇ ਵਿੱਚ, ਆਪਣੀ ਦੇਹੀ ਦੇ ਮਾਣ ਦੇ ਵਿੱਚ, ਦੇਹੀ ਨੂੰ ਸਵਾਰਨ ਵਿੱਚ ਲੱਗ ਕੇ, ਇਹਨੂੰ ਹੀ ਸ਼ਿੰਗਾਰ, ਇਹਦਾ ਹੀ ਸ਼ਿੰਗਾਰ ਕਰਨ ਦੇ ਵਿੱਚ ਲੱਗ ਕੇ, ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਰਪੂਰ ਪੁਸ਼ਪ ਸੁਗੰਧਾ ਪਰਸ ਮਨੁਖੈ ਦੇਹ ਮਲੀਨੰ ਮਜਾ ਰੁਦਰ ਦੁਰਗੰਧਾ ਨਾਨਕ ਅਤ ਗਰਬੇਨ ਅਗਿਆਨਨੋ। ਸੁਗੰਧੀ ਵਾਲੀਆਂ ਚੀਜ਼ਾਂ ਵੀ ਅਤਰ ਵਗੈਰਾ ਤੇਰੇ ਸਰੀਰ ਨੂੰ ਲਾਓ ਤੇ ਤੇਰੇ ਸਰੀਰ ਨੂੰ ਛੂ ਕੇ ਗੰਦੀਆਂ ਹੋ ਜਾਂਦੀਆਂ ਨੇ, ਤੇ ਤੇਰੇ ਸਰੀਰ 'ਚ ਹੈ ਕਿ ਮਿੱਝ ਮਾਸ ਹੱਡੀਆਂ, ਤੇ ਇਹਨਾਂ ਤੇ ਮਾਣ ਕਰੀ ਜਾਂਦਾ ਹੈ। ਗੰਦਗੀ ਹੈ ਸਰੀਰ 'ਚ ਤੇ ਇਹਦੇ ਤੇ ਮਾਣ ਕਰੀ ਜਾਂਦਾ ਹੈ। ਵਿਸ਼ਟਾ ਅਸਤ ਰਕਤ ਪਰੇਟੇ ਚਾਮ ਇਸ ਉੱਪਰਲੇ ਰਾਖਿਓ ਗੁਮਾਨ। ਏਕ ਵਸਤ ਬੂਝੇ ਤਾਂ ਹੋਵੇ ਪਾਕ, ਬਿਨ ਬੂਝੇ ਤੂੰ ਸਦਾ ਨਪਾਕ। ਕਹਿੰਦੇ ਜੇ ਤੂੰ ਰੱਬ ਦੇ ਨਾਮ ਨੂੰ ਜੇ ਜਾਣ ਲਵੇ ਨਾ, ਫਿਰ ਤੂੰ ਪਵਿੱਤਰ ਆ, ਨਹੀਂ ਤਾਂ ਤੂੰ ਸਦਾ ਹੀ ਅਪਵਿੱਤਰ ਹੀ ਅਪਵਿੱਤਰ ਆ। ਨਾਮ ਜਪਣ ਦੇ ਨਾਲ ਹੀ ਜਿਹੜਾ ਕਚਹੁ ਕੰਚਨ ਭਇਓ ਸ਼ਬਦ ਗੁਰ ਸ਼ਰਵਨੇ ਸੁਣਿਓ, ਭਇਆ ਮਨੂਰ ਕੰਚਨ ਫਿਰ ਹੋਵੈ ਜੇ ਗੁਰ ਮਿਲੇ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੈ ਤਉ ਨਾਨਕ ਤ੍ਰਿਸ਼ਟ ਦੇਹਾ। ਤਾਂ ਤੇ ਸਤਿਗੁਰੂ ਜੀ ਕਹਿੰਦੇ ਨੇ ਕਬੀਰ ਇਹੋ ਤਨ ਜਾਏਗਾ ਸਕੋ ਤਾਂ ਲਿਹੋ ਬਹੋਰ, ਨਾਂਗੇ ਪਾਵਹੁ ਤੇ ਗਏ ਜਿਨ ਕੇ ਲੱਖ ਕਰੋੜ। ਸਰੀਰ ਦਾ ਕਾਹਦਾ ਮਾਣ ਕਰਨਾ, ਜਵਾਨੀ ਦਾ ਕਾਹਦਾ ਮਾਣ ਹੈ।
ਹਾਲਾਂਕਿ ਜਦੋਂ ਤਾਈਓ ਤੇ ਗੁਰੂ ਜੀ ਕਹਿੰਦੇ ਨੇ ਵੀ ਜਦੋਂ ਜਿਸ ਵੇਲੇ ਇਹਦੇ ਅੰਦਰੋਂ ਜਦੋਂ ਗੁਰੂ ਦੇ ਦਰ ਤੇ ਆਉਣਾ ਤੇ ਨਿਮਾਣਾ ਹੋ ਕੇ ਆਵੇ, ਜਿਹੜਾ ਨਿਮਾਣਾ ਹੋ ਕੇ ਆਵੇ ਤੇ ਉਹਦੀ ਝੋਲੀ 'ਚ ਗੁਰੂ ਦੀ ਵਸਤੂ, ਨਾਮ ਦੀ ਦਾਤ ਉਸੇ ਵੇਲੇ ਹੀ ਪੈ ਜਾਂਦੀ। ਪਰ ਜਿੰਨੇ ਚਿਰ ਤੱਕ ਅੰਦਰ ਕੋਈ ਮਾਣ ਹੈ, ਕੋਈ ਹੰਕਾਰ ਹੈ, ਆਪਣੀ ਅਣਹੋਂਦ ਆ, ਆਪਣੀ ਆਪਣੀ ਹੋਂਦ ਆ ਕਿ ਮੈਂ ਹਾਂ, ਮੈਂ ਕੁਛ ਹੈਗਾ ਏ, ਤੇ ਉਤਨੇ ਸਮੇਂ ਤੱਕ ਪ੍ਰਮਾਤਮਾ ਅੰਦਰ ਨਹੀਂ ਵਸੂਗਾ। ਜਦੋਂ ਅਣਹੋਂਦ ਵਿੱਚ ਅਕਾਲ ਪੁਰਖ ਨੂੰ ਭਰਨਾ ਹੈ, ਆਪਣੀ ਅਣਹੋਂਦ ਵਿੱਚ, ਕਿ ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਫਰੀਦਾ ਕਾਲੀ ਜਿੰਨੇ ਨਾ ਰਾਵੇ ਉਹ ਧੌਲੀ ਰਾਵੇ ਕੋਈ। ਜਿਨ੍ਹਾਂ ਨੇ ਜਵਾਨੀ ਦੇ ਵਿੱਚ ਕਾਲੇ ਕੇਸਾਂ ਦੇ ਵਿੱਚ ਨਹੀਂ ਨਾ ਨਾਮ ਜਪਿਆ, ਤੇ ਫਿਰ ਚਿੱਟਿਆਂ ਕੇਸਾਂ ਦੇ ਕੋਈ ਵਿਰਲਾ ਹੀ ਜਪਦਾ ਏ। ਰੈਨ ਗਈ ਮਤ ਦਿਨ ਪੀ ਜਾਏ, ਭਵਰ ਗਏ ਵਗ ਬੈਠੇ ਆਏ। ਕਹਿੰਦੇ ਜ਼ਿੰਦਗੀ ਦੀ ਇਹ ਜਿਵੇਂ ਕਾਲੇ ਕੇਸ ਨੇ, ਰਾਤ ਬੀਤ ਗਈ ਨਾ, ਜਿਵੇਂ ਕਾਲੇ ਕੇਸ ਨੇ, ਫਿਰ ਬਾਅਦ ਵਿੱਚ ਚਿੱਟੇ ਆ ਜਾਣੇ, ਭਵਰ ਗਏ ਵਗ ਬੈਠੇ ਆਏ। ਫਿਰ ਕਹਿੰਦੇ ਨੇ ਸਿਰ ਕੰਪਿਓ ਪਗ ਡਗਮਗੇ, ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਵਿਧ ਬਈ ਤਉ ਨ ਹਰ ਰਸ ਲੀਨ। ਮੋਹ ਮਾਇਆ ਦੇ ਵਿੱਚ ਪ੍ਰਾਣੀ ਇੰਨਾ ਗਰਸਿਆ ਜਾਂਦਾ ਕਿ ਬਜ਼ੁਰਗ ਅਵਸਥਾ ਵਿੱਚ ਜਾ ਕੇ ਵੀ ਉਹਦਾ ਜਿਹੜਾ ਮੋਹ ਨਾ ਟੁੱਟਦਾ ਨਹੀਂ ਸੰਸਾਰ ਦੇ ਨਾਲੋਂ। ਨਾਮ ਦਾ ਰਸ ਅਜੇ ਵੀ ਨਹੀਂ ਲੈਂਦਾ, ਮਰਨ ਲੱਗਾ ਵੀ ਪੈਸਿਆਂ 'ਤੇ ਧਿਆਨ ਹੁੰਦਾ ਏ। ਤਾਂ ਤੇ ਫਿਰ ਗੁਰਦੇਵ ਪਾਤਸ਼ਾਹ ਜੀ ਦਾ ਬੜਾ ਸੁੰਦਰ ਫਰਮਾਨ ਹੈ ਵੀ ਜੇ ਜਵਾਨੀ 'ਚ ਨਹੀਂ ਜਪਿਆ ਤਾਂ ਬੁਢੇਪੇ 'ਚ ਕਿਵੇਂ ਜਪੇਗਾ? ਗੁਰੂ ਸਾਹਿਬ ਜੀ ਤੇ ਕਹਿੰਦੇ ਨੇ ਨੈਣੋ ਨੀਰ ਬਹੇ ਤਨ ਖੀਨਾ। ਬਜ਼ੁਰਗ ਅਵਸਥਾ 'ਚ ਜਾ ਕੇ ਪਤਾ ਕਿਵੇਂ ਦੀ ਹਾਲਤ ਹੋ ਜਾਂਦੀ ਹੈ। ਬਜ਼ੁਰਗ ਉਹਦਾ ਧਿਆਨ ਕਿੱਥੇ ਹੁੰਦਾ ਹੈ? ਸਾਰੇ ਸਰੀਰ ਦੇ ਵਿੱਚ ਰੋਗ ਪੈਦਾ ਹੋ ਜਾਂਦੇ ਆ, ਕਿਉਂਕਿ ਰੱਬੀ ਨਿਯਮ ਆ ਕਿ ਸਰੀਰ ਜਦੋਂ ਇਹ ਸਰੀਰ ਰੂਪੀ ਟਾਹਣੀ ਪੱਕ ਜਾਂਦੀ ਹੈ ਨਾ, ਇਹ ਸਰੀਰ ਜਦੋਂ ਬੁੱਢਾ ਹੋ ਜਾਂਦਾ ਹੈ, ਕਮਜ਼ੋਰ ਹੋ ਜਾਂਦਾ ਹੈ, ਤੇ ਇਹਦੇ ਵਿੱਚ ਆਪਣੇ ਆਪ ਕਿੰਨੇ ਰੋਗ ਪੈਦਾ ਹੋ ਜਾਂਦੇ ਨੇ। ਸਾਰੇ ਸਰੀਰ 'ਚੋਂ ਪੀੜਾ। ਗੁਰੂ ਸਾਹਿਬ ਜੀ ਕਹਿੰਦੇ ਨੈਣੋ ਨੀਰ, ਹੁਣ ਅੱਖਾਂ ਵਿੱਚ ਉਹ ਤਾਕਤ ਥੋੜ੍ਹੀ ਰਹੀ ਹੈ, ਅੱਖਾਂ ਦੇ ਵਿੱਚੋਂ ਤੇ ਚਸ਼ਮਾ ਲੱਗ ਜਾਂਦਾ ਤੇ ਪਾਣੀ ਵਗਦਾ ਰਹਿੰਦਾ। ਨੈਣੋ ਨੀਰ ਬਹੇ ਤਨ ਖੀਨਾ, ਤੇ ਜਿਹੜਾ ਸਰੀਰ ਵੀ ਤੇ ਕਿੰਨਾ ਕਮਜ਼ੋਰ ਹੋ ਜਾਂਦਾ, ਨਿਰਬਲ ਹੋ ਜਾਂਦਾ। ਬਜ਼ੁਰਗ ਉੱਠ ਕੇ ਫਿਰ ਇਸ਼ਨਾਨ ਪਾਣੀ ਵੀ ਨਹੀਂ ਕਰ ਸਕਦਾ, ਪਾਣੀ ਵੀ ਨਹੀਂ ਪੀ ਸਕਦਾ। ਉੱਥੇ ਬੈਠੇ ਬੈਠੇ ਨੂੰ ਜੇ ਤੇ ਕੋਈ ਦੇ ਗਿਆ ਠੀਕ ਆ, ਨਹੀਂ ਤੇ ਬਸ ਥੋੜ੍ਹਾ ਜਿਹਾ ਮੂੰਹ ਹਿਲਾ ਕੇ ਤੇ ਉੱਥੇ ਪਿਆ ਰਹੇਗਾ। ਇਹ ਹਾਲਤ ਹਰ ਇੱਕ ਦੀ ਹੋਣੀ ਹੈ, ਬਜ਼ੁਰਗ ਅਵਸਥਾ ਹਰ ਇੱਕ ਤੇ ਆਉਣੀ ਹੈ।
ਵੀ ਜਿਹੜਾ ਸਤਿਗੁਰੂ ਦੀ ਬਾਣੀ ਨੂੰ ਹਿਰਦੇ 'ਚ ਵਸਾ ਲੈਂਦਾ ਨਾ, ਤੇ ਉਹਦੇ ਅੰਦਰ ਨਾਮ ਦੇ ਫੁਹਾਰੇ ਛੁੱਟ ਜਾਂਦੇ, ਸਮਝ ਲੱਗ ਜਾਂਦੀ। ਮਾਨ, ਗੁਰੂ ਜੀ ਮਾਨ ਤੋੜ ਦਿੰਦੇ, ਮਾਨ ਟੁੱਟ ਜਾਂਦਾ ਏ। ਨੈਨੋ ਨੀਰ ਬਹਿ ਤਨ ਖੀਨਾ ਭਏ ਕੇਸ ਦੁੱਧ ਵਾਨੀ, ਕੇਸ ਦੁੱਧ ਵਾਂਗੂ ਚਿੱਟੇ ਹੋ ਗਏ ਨੇ ਸਾਰੇ। ਭਏ ਕੇਸ ਦੁੱਧ ਵਾਨੀ ਰੂਧਾ ਕੰਠ ਸ਼ਬਦ ਨਹੀਂ ਉਚਰੇ, ਅਬ ਕਿਆ ਕਰੇ ਪ੍ਰਾਨੀ, ਹੁਣ ਦੱਸ ਕੀ ਕਰੇਗਾ। ਅਬ ਕਿਆ ਕਰੇ ਪ੍ਰਾਨੀ, ਹੁਣ ਕੀ ਕਰ ਲੇਗਾ, ਹੁਣ ਤੇ ਤੇਰੇ ਤੋਂ ਬੋਲਿਆ ਵੀ ਨਹੀਂ ਜਾਂਦਾ, ਹੁਣ ਕਿਵੇਂ ਤੂੰ ਵਾਹਿਗੁਰੂ ਵਾਹਿਗੁਰੂ ਜਾਂ ਕੀਰਤਨ ਕਿਵੇਂ ਉੱਚੀ ਉੱਚੀ ਬੋਲੇਗਾ, ਪਿੱਛੇ ਕਿਵੇਂ ਨਾਮ ਜਪੇਗਾ। ਹੁਣ ਤੇ ਜਿਵੇਂ ਪੁੰਡਰ ਕੇਸ ਕੁਸਮ ਤੇ ਧੌਲੇ ਸਪਤ ਪਤਾਲ ਕੀ ਬਾਣੀ ਹੋ ਗਈ ਹੈ, ਹੁਣ ਤੇ ਪਤਾ ਹੀ ਨਹੀਂ ਲੱਗਦਾ ਜਦੋਂ ਬੋਲਦਾ ਤੇ ਬੋਲਦਾ ਕੀ ਹੈ। ਤਾਂ ਤੇ ਗੁਰੂ ਜੀ ਦੇ ਅੱਗੇ ਇਸ ਤਰ੍ਹਾਂ ਬੇਨਤੀ ਕਰੇ, ਮੇਰੇ ਰਾਮ ਮੇਰੇ ਰਾਮ ਰਾਏ ਹੋਏ ਹੈ ਬੈਦ ਬਨਵਾਰੀ, ਆਪਣੇ ਸੰਤੇ ਲੇਹੁ ਉਬਾਰੀ। ਵਾਹਿਗੁਰੂ ਜੀ ਕਿਰਪਾ ਕਰੋ ਸਾਡੇ ਤੇ, ਸਾਨੂੰ ਨਾਮ ਜਪਣ ਦੀ ਜਾਚ ਆ ਜਾਵੇ। ਅਸੀਂ ਹੁਣ ਤੋਂ ਹੀ ਜਿਵੇਂ ਤੁਸੀਂ ਕਹਿੰਦੇ ਹੋ ਨਾ, ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਆਓ ਇੱਕ ਵਾਰੀ ਧਾਰਨਾ ਲਾ ਕੇ ਫਿਰ ਹਰ ਹੁਕਮਨਾਮਾ ਸਰਵਣ ਕਰੀਏ। ਕਹਿੰਦੇ ਜਿਹੜੇ ਕਾਲੇ ਕੇਸ ਆ, ਜਵਾਨੀ ਆ, ਮਾਪੇ, ਇਹ ਸਾਰੇ ਮੁੱਖ ਮੋੜ ਜਾਂਦੇ, ਦੁਬਾਰੇ ਨਹੀਂ ਆਉਂਦੇ। ਜਦੋਂ ਇੱਕੋ ਹੀ ਸਭ ਮੌਕਾ ਹੁੰਦਾ ਏ ਗੋਬਿੰਦ ਨੂੰ ਮਿਲਣ ਦਾ, ਜਿਹਦੇ ਹੱਥੋਂ ਸਮਾਂ ਲੰਘ ਜਾਵੇ ਫਿਰ ਵਾਪਸ ਨਹੀਂ ਆਉਂਦਾ। ਕਾਲੇ ਕੇਸ ਤੇ ਜਵਾਨੀ ਮਾਪੇ, ਕਾਲੇ ਕੇਸ ਤੇ, ਕਾਲੇ ਕੇਸ ਤੇ ਜਵਾਨੀ ਮਾਪੇ, ਸਾਰੇ ਮੁੱਖ ਮੋੜ ਜਾਣਗੇ ਪਿਆਰਿਆ, ਪਿਆਰਿਆ, ਸਾਰੇ ਮੁੱਖ ਮੋੜ ਜਾਣਗੇ। ਕਾਲੇ ਕੇਸ ਤੇ ਜੋਬਨ ਫੁੱਲਾਂ ਦੀਆਂ ਵਾੜੀਆਂ, ਤਨ ਜੋਬਨ, ਜੋਬਨ ਫੁੱਲਾਂ ਦੀਆਂ ਵਾੜੀਆਂ, ਸਦਾ ਨਹੀਂ ਖਿੜੀਆਂ ਰਹਿਣੀਆਂ ਪਿਆਰਿਆ ਸੱਜਣਾ, ਸਦਾ ਨਹੀਂ ਖਿੜੀਆਂ ਰਹਿਣੀਆਂ ਤਨ ਜੋਬਨ। ਕੇਸ ਤੇ ਜਵਾਨੀ ਮਾਪੇ, ਕਾਲੇ ਕੇਸ ਤੇ, ਕਾਲੇ ਕੇਸ ਤੇ ਜਵਾਨੀ ਮਾਪੇ, ਸਾਰੇ ਮੁੱਖ ਮੋੜ ਜਾਣਗੇ ਪਿਆਰਿਆ ਸੱਜਣਾ, ਸਾਰੇ ਮੁੱਖ ਮੋੜ ਜਾਣਗੇ ਕਾਲੇ ਕੇਸ ਤੇ। ਗੁਰੂ ਸਵਾਰੇ ਗੁਰੂ ਜੀ ਮਿਹਰ ਕਰਨ, ਕਿਰਪਾ ਕਰਨ, ਸਾਨੂੰ ਨਾਮ ਜਪਣ ਦੀ ਜਾਚ ਆ ਜਾਵੇ। ਅਸੀਂ ਗੁਰੂ ਦੇ ਬਾਣੀ ਬਾਣੇ ਦੇ ਨਾਲ ਜੁੜ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਆਪਣਾ ਜੀਵਨ ਸਫਲਾ ਕਰ ਲਈਏ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਖਿਮਾ ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਜਸ ਗਾਇਓ ਸੰਤ ਜਨਾ ਮਿਲ, ਕੋਟ ਜਨਮ ਕੇ ਦੂਖ ਗਵਾਇਓ। ਜੋ ਚਾਹਤ ਸੋਈ ਮਨ ਪਾਇਓ, ਕਰ ਕਿਰਪਾ ਹਰਿ ਨਾਮ ਦਿਵਾਇਓ। ਸਰਬ ਸੁਖ ਹਰਿ ਨਾਮ ਵਡਾਈ, ਗੁਰ ਪ੍ਰਸਾਦ ਨਾਨਕ ਮਤ ਪਾਈ। ਹਰ ਜਸ ਗਾਇਓ ਸੰਤ ਜਨਾ ਮਿਲ, ਹਰ ਜਸ ਗਾਇਓ ਸੰਤ ਜਨਾ ਮਿਲ।